ਸਰ, ਟਰਸਟ ਹੋ ਗਿਆ ਸੀ ਵੀਡੀਓਜ਼ ਦੇਖ ਕੇ ਤੇ ਬੱਚੇ ਵੀ ਬਹੁਤ ਮਤਲਬ ਪ੍ਰਾਊਡ ਫੀਲ ਕਰਦੇ ਜਦੋਂ ਵੀਡੀਓਜ਼ ਬਣਦੇ ਸੀ। ਸਰ, ਇੱਦਾਂ ਹੀ ਕਹਿਣਾ ਚਾਹਾਂਗੇ ਵੀ OM Visa ਤੇ ਆਓ ਤੇ ਵੀਜ਼ਾ ਲੈ ਕੇ ਜਾਓ। ਜਿੱਥੇ ਵੀ ਤੁਸੀਂ ਫਾਈਲ ਲਗਾਉਂਦੇ ਹੋ, ਟਾਈਮ ਵੇਸਟ ਨਾ ਕਰੋ ਤੇ ਟਰਸਟ ਕਰਕੇ ਆਓ ਇੱਕ ਵਾਰ। ਇੱਕ ਵਾਰ ਜ਼ਰੂਰ ਐਕਸਪੀਰੀਅੰਸ ਲੈਣਾ ਚਾਹੀਦਾ ਇੱਥੋਂ ਆ ਕੇ।
ਵੀ ਐ ਜੀ ਮੇਰਾ ਹੁਣ ਕਿਸੇ ਪਾਸੇ ਹੋਰ ਭੱਜਾਂਗੇ ਨਹੀਂ ਜੀ। ਜਿਵੇਂ ਹੁਣ ਜਿਹੜੇ ਬੱਚਿਆਂ ਦੇ ਰਹਿੰਦੇ ਨੇ ਜੀ ਪਿਛਲੇ ਬੱਚੇ, ਕੋਈ ਯਾਰ ਕਦੇ ਤੁਹਾਡੇ ਕੋਲੇ ਆ ਜਾਣ। ਹੱਥ ਬੰਨ੍ਹ ਕੇ ਬੇਨਤੀ ਹੈ, ਬਹੁਤ ਵਧੀਆ ਮਤਲਬ।
ਤੁਹਾਡਾ ਆਪਣਾ ਦਫ਼ਤਰ ਹੈ ਜੀ, ਤੁਹਾਨੂੰ ਕਿਤੇ ਕਿਤੇ ਜਾਣ ਦੀ ਲੋੜ ਨਹੀਂ ਹੋਣੀ, ਠੀਕ ਹੈ।
ਹਾਂ ਹਾਂ ਜੀ, ਹਾਂ ਹਾਂ,
ਤੇ ਤੁਹਾਡਾ ਖੁਦ ਦਾ ਐਕਸਪੀਰੀਅੰਸ ਵਧੀਆ ਰਿਹਾ ਜੀ, ਠੀਕ ਹੈ।
ਬਹੁਤ ਬਹੁਤ ਜੀ।
ਜੇ ਤੁਹਾਨੂੰ ਲੱਗਾ ਨਹੀਂ ਆਪਾਂ ਮਿਹਨਤ ਕੀਤੀ, ਵਧੀਆ ਕੰਮ ਕਰਦੇ।
ਨਹੀਂ, ਤੁਸੀਂ ਮਿਹਨਤ ਕਰੀਏ ਬਹੁਤ ਸਾਲ ਤਾਂ ਹੀ ਹੋਇਆ ਜੀ ਸਾਰਾ ਕੁਛ।
ਕਿੱਦਾਂ ਨਾ ਕੰਪੇਅਰ ਕਰੇ ਸਾਡੇ ਲੈਵਲ ਤੇ ਨੀ ਹਾਰਦੀ ਏ, ਕਿੱਦਾਂ ਨਾ ਕੰਪੇਅਰ ਕਰੇ ਸਾਡੇ ਲੈਵਲ ਤੇ ਨੀ ਹਾਰਦੀ ਏ। ਸਿੱਧੇ ਮੱਥੇ ਹੁੰਦਾ ਨੀ ਉਹ ਸੋਹਣੀਏ, ਤਾਈਓ ਮੈਥੋਂ ਸੜਦੇ ਆ ਲੈਵਲ ਤੇ ਨੀ ਹਾਰਦੀ ਏ, ਤਾਈਓ ਮੈਥੋਂ ਸੜਦੇ ਆ ਲੋ ਸੋਹਣੀਏ।